ਇਹ ਸਮਾਜ ਦੇ ਕੰਮ ਹੈ, ਅਸੀਂ ਸਮਾਜ ਸੇਵਕ ਹੈ। ਤੇ ਫਿਰ ਸਾਨੂੰ ਜਿਹੜਾ ਯਾਰ ਸਮਾਜ ਸੇਵਾ ਦਾ ਕੰਮ ਹੈ, ਤੇ ਮੇਰੇ ਮਨ 'ਚ ਵੀ ਗੱਲ ਆਈ, ਚਲੋ ਯਾਰ ਸਮਾਜ ਦਾ ਕੰਮ ਹੈ,
ਹਾਂਜੀ।
ਸੇਵਾ ਭਾਰਤੀ garhshankar ਵੱਲੋਂ ਪਿੰਡ ਪਾਹਲੇਵਾਲ ਵਿੱਚ ਇੱਕ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਵਿੱਚ ਦਸ ਤੋਂ ਪੰਦਰਾਂ ਬੱਚੀਆਂ ਨੇ ਐਡਮਿਸ਼ਨ ਲਿਆ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿੱਚ ਹੋਰ ਬੱਚੀਆਂ ਪਿੰਡ ਦੀਆਂ ਆਣ ਕੇ ਆਪਣਾ ਐਡਮਿਸ਼ਨ ਲੈਣਗੀਆਂ ਅਤੇ ਆਪਣੇ ਰੁਜ਼ਗਾਰ ਦੇ ਲਈ ਇਸ ਚੀਜ਼ ਨੂੰ ਉਪਯੋਗ ਕਰਨਗੀਆਂ। ਇਸ ਵਿੱਚ ਪਿੰਡ ਦੇ ਵੱਲੋਂ ਕਾਫੀ ਸਹਿਯੋਗ ਤੇ ਭਰਵਾਂ ਹੁੰਗਾਰਾ ਮਿਲਿਆ ਤੇ ਉਮੀਦ ਦਿਵਾਈ ਗਈ ਕਿ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ। ਸੋ ਇੱਥੇ ਮੈਡਮ ਪ੍ਰਿਆ ਜਿਹੜੇ ਆ, ਉਹ ਬੱਚਿਆਂ ਨੂੰ ਸਿਲਾਈ ਸਿਖਾਉਣਗੇ, ਜੋ ਕਿ ਬਹੁਤ ਹੀ ਕੁਸ਼ਲ ਕਾਰੀਗਰ ਨੇ ਤੇ ਉਹਨਾਂ ਦਾ ਸੁਭਾਅ ਸਾਰਿਆਂ ਦੇ ਨਾਲ ਬਹੁਤ ਹੀ ਪਿਆਰ ਭਰਿਆ ਹੈ। ਸੋ ਇਸ ਦੇ ਨਾਲ ਹੀ ਮੈਂ ਬਾਕੀ ਵੀ ਜਿਹੜੇ ਬੱਚੇ ਇਸ ਚੀਜ਼ ਤੋਂ ਵਾਂਝੇ ਨੇ, ਉਹ ਆ ਕੇ ਜਲਦੀ ਤੋਂ ਜਲਦੀ ਇਸ ਚੀਜ਼ ਦਾ ਲਾਭ ਲੈਣ।
ਇਹ ਸਮਾਜ ਦੇ ਕੰਮ ਹੈ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਮੇਰੇ ਮਨ 'ਚ ਵੀ ਗੱਲ ਆਈ, ਚਲੋ ਯਾਰ ਸਮਾਜ ਦਾ ਕੰਮ ਹੈ, ਸੇਵਾ ਦਾ ਕੰਮ ਹੈ, ਅਸੀਂ ਹੁਣ ਏਜ ਹੋ ਗਏ ਤੇ ਸਾਡੇ ਦੁਆਰਾ ਕੁਛ ਨਾ ਕੁਛ ਤੇ ਅੱਛਾ ਕੰਮ ਹੋ ਜਾਏ ਤਾਂ ਚੰਗਾ ਹੀ ਹੈ। ਤੋ ਮੈਂ ਫਿਰ ਇਹਨਾਂ ਨੂੰ, ਮੈਂ ਮਤਲਬ ਚਲਾਉਂਗਾ ਨਹੀਂ, ਮੈਂ ਇਹਦਾ ਪ੍ਰਬੰਧ ਕਰੂੰਗਾ, ਵਿਵਸਥਾ ਕਰੂੰਗਾ, ਤੁਹਾਨੂੰ ਜਗ੍ਹਾ ਜਗ੍ਹਾ ਦਾ ਹੋਰ ਸਾਰਾ। ਚਲੋ ਆਪਾਂ ਇਸ ਕੰਮ 'ਚ ਸਫਲ ਹੋਏ, ਲੜਕੀਆਂ ਨੂੰ ਵੀ ਗਿਆ ਹੈ, ਸਾਡੀ ਟੀਚਰ ਵੀ ਸਾਡੇ ਨੂੰ ਤੁਹਾਨੂੰ ਮਿਲ ਗਈ ਆ, ਸਥਾਨ ਵੀ ਠੀਕ ਮਿਲ ਗਿਆ ਹੈ। ਸਥਾਨ ਵਾਸਤੇ ਅਸੀਂ ਤੁਹਾਨੂੰ ਪਾਣੀ ਦੀ ਵਾਟਰ ਸਪਲਾਈ ਦਾ ਵੀ ਮੈਂ ਕੰਮ ਕਰਾਤਾ ਹੈ। ਤੋ ਇੰਨੀ ਅਨੁਕੂਲਤਾ ਮਿਲ ਗਈ ਆ ਤੇ ਅੱਜ ਇਹ ਸਾਡੀ ਸੇਵਾ ਭਾਰਤੀ garhshankar ਦੀ ਜਿਹੜੀ ਸੰਸਥਾ ਹੈ, ਉਹਨਾਂ ਨੇ ਇਹਨੂੰ ਸ਼ੁਰੂ ਕਰਨ ਦਾ ਅਹ, ਬੀੜਾ ਚੱਕਿਆ ਹੈ।